ਜੀ ਕਦੇ ਬਿਨਾਂ ਸੀਸ ਤੋਂ, ਕਦੇ ਬਿਨਾਂ ਫੀਸ ਤੋਂ, ਉਹ ਸਾਡੀ ਵੱਖਰੀ ਐ ਫਤਿਹ ਨਹੀਂ ਉਹ ਕੀਤੀ ਰੀਸ ਤੋਂ। ਜੀ ਕਦੇ ਬਿਨਾਂ ਸੀਸ ਤੋਂ, ਕਦੇ ਬਿਨਾਂ ਫੀਸ ਤੋਂ, ਸਾਡੀ ਵੱਖਰੀ ਐ ਫਤਿਹ ਨਹੀਂ ਉਹ ਕੀਤੀ ਰੀਸ ਤੋਂ।
ਤੇਰੇ ਕਿਉਂ ਰਾਜ ਚ ਮਿਲੀਆਂ ਫੁੱਲਾਂ ਤੋਂ ਵਾਰੀ ਵੇ, ਹੇੜੀ ਤੇ ਖੇਡਣ ਖੁਸ਼ੀਆਂ ਜਿਵੇਂ ਸਰਦਾਰੀ ਵੇ।
ਜਿੱਥੇ ਰੱਖੜੀ ਦਾ ਤਿਉਹਾਰ ਆ ਰਿਹਾ, ਉੱਥੇ ਹੀ ਤੁਹਾਨੂੰ ਅੱਜ ਭੈਣ ਭਰਾਵਾਂ ਦਾ ਪਿਆਰ ਦਿਖਾਉਂਦੇ ਆ, ਕਿਉਂਕਿ ਉਹ ਜੋੜੀ ਜਿਹੜੀ ਭੈਣ ਭਰਾਵਾਂ ਦੀ ਪੂਰੇ punjab 'ਚ ਫੇਮਸ ਹੋ ਗਈ ਦੀ, ਕਿਉਂਕਿ ਉਹ ਚੰਡੀਗੜ੍ਹ ਵੀ ਗਾਉਣ ਜਾਂਦੇ ਆ ਔਰ ਮੇਲੇ ਵੀ ਲਗਾਉਂਦੇ ਆ ਔਰ ਗਾ ਕੇ ਭੈਣ ਭਰਾਵਾਂ ਦੀ ਜਿਹੜੀ ਜੋੜੀ ਹੈ ਉਹ ਬਹੁਤ ਕਾਮਯਾਬ ਹੈ ਔਰ ਪਿਆਰ ਵੀ ਦੋਨਾਂ ਭੈਣ ਭਰਾਵਾਂ ਦਾ ਤੁਸੀਂ ਦੇਖ ਸਕਦੇ ਜੀ। ਤੇ ਦੋਨੇ ਭੈਣ ਭਰਾ ਗਾਉਂਦੇ ਆ ਇਕੱਠੇ ਔਰ ਬੜੀ ਬੜੀ ਦੂਰ ਗਾਉਣ ਜਾਂਦੇ ਆ ਔਰ ਇਹਨਾਂ ਦਾ ਨਾਮ ਵੀ ਜਿਹੜਾ ਬਹੁਤ ਜ਼ਿਆਦਾ ਵਾ, ਸੋਸ਼ਲ ਮੀਡੀਆ ਤੇ ਵੀ ਫੇਮਸ ਹੈ। ਆਪਾਂ ਗੱਲ ਵੀ ਕਰਦੇ ਆ। ਬੇਟਾ, ਕੀ ਨਾਮ ਤੁਹਾਡਾ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੈਨੂੰ ਸਾਰਿਆਂ ਵੱਲੋਂ।
ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਸਿਮਰਨ ਸੇਖਵਾਂ।
ਬੇਟਾ, ਕਿਹੜਾ ਸ਼ੌਂਕ ਪਿਆ ਦਾ ਤੁਹਾਨੂੰ? ਕਿਹੜਾ ਕਿਹੜਾ ਸ਼ੌਂਕ ਹੈ?
ਹਾਂਜੀ।
ਕਿਹੜਾ ਕਿਹੜਾ ਸ਼ੌਂਕ ਪਿਆ ਦਾ ਗਾਉਣ ਦਾ, ਕਿੱਥੋਂ ਪਿਆ?
ਹਾਂਜੀ, ਮੈਨੂੰ ਸ਼ੌਕ ਪਿਆ ਮੇਰੇ ਪਾਪਾ ਤੋਂ। ਉਹ ਜਦ ਮੈਂ ਨਿੱਕੀ ਸੀ ਉਦੋਂ ਗਾਉਂਦੇ ਸੀ, ਮੈਂ ਉਹਨਾਂ ਨੂੰ ਦੇਖਦੀ ਸੀ, ਉੱਥੋਂ ਮੈਨੂੰ ਸ਼ੌਕ ਪਿਆ।
ਫਿਰ ਕਿੱਥੇ ਕਿੱਥੇ ਗਾਉਣ ਗਏ ਤੁਸੀਂ ਗਾਉਣ?
ਹਾਂਜੀ, ਬਹੁਤ ਜਗ੍ਹਾਵਾਂ, ਮੈਂ ਜਾਗਰਣ ਵੀ ਕਰਦੀ ਹਾਂ, ਮੇਲਿਆਂ 'ਤੇ ਵੀ ਜਾਂਦੀ ਹਾਂ, ਬਹੁਤ ਥਾਵਾਂ 'ਤੇ ਜਾਂਦੀ ਹਾਂ ਜਿੱਥੇ ਮੈਂ ਗਾਉਂਦੀ ਹਾਂ।
ਫਿਰ ਰਿਆਜ਼ ਇਕੱਠੇ ਭੈਣ ਭਰਾ ਕਰਦੇ?
ਹਾਂਜੀ, ਸਾਰੇ ਇਕੱਠੇ ਕਰਦੇ।
ਫਿਰ ਨਾਲ ਆਪਣੇ ਭਰਾ ਨੂੰ ਵੀ ਛੋਟੇ ਨੂੰ ਸਿਖਾਉਂਦੇ ਕੀ ਕਰਦੇ?
ਹਾਂਜੀ, ਉਹਨੂੰ ਵੀ ਮੈਂ ਸਿਖਾਉਂਦੀ ਨਾਲ ਹੀ।
ਕਿਹੜਾ ਗਾਣਾ ਸੁਣਾਓਗੇ ਅੱਜ ਸਾਨੂੰ?
ਮੈਂ ਤੁਹਾਨੂੰ ਜੋਤੀ ਨੂਰਾਂ ਦਾ ਇੱਕ Song ਸੁਣਾਵਾਂਗੀ। ਮਤਲਬ ਦੇ ਰਿਸ਼ਤੇ ਨੇ, ਮਤਲਬ ਦੀ ਯਾਰੀ ਏ, ਕੋਈ ਦਿਲ ਨੂੰ ਪੁੱਛਦਾ ਨਹੀਂ, ਦੌਲਤ ਹੀ ਪਿਆਰੀ ਹੈ। ਜੋ ਆਪਣਾ ਲੱਗਦਾ ਏ, ਉਹੀ ਤਾਂ ਠੱਗਦਾ ਏ। ਜੋ ਆਪਣਾ ਲੱਗਦਾ ਏ, ਉਹੀ ਤਾਂ ਠੱਗਦਾ ਏ। ਮੇਰਾ ਇਹੀ ਓ ਕਹਿਣਾ ਏ, ਬਚ ਬਚ ਕੇ ਰਹਿਣਾ ਏ। ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ।
ਪੁੱਤ, ਕਦੋਂ ਦਾ ਸ਼ੌਂਕ ਪਿਆ ਗਾਉਣ ਦਾ ਤੁਹਾਨੂੰ?
ਹਾਂਜੀ, ਮੈਂ ਜਦੋਂ 7 ਸਾਲ ਦੀ ਸੀ ਉਦੋਂ ਤੋਂ ਮੈਂ ਗਾਉਂਦੀ ਹਾਂ ਅਤੇ ਮੈਨੂੰ ਸ਼ੌਂਕ ਆਪਣੇ ਪਾਪਾ ਤੋਂ ਪਿਆ। ਉਹਨਾਂ ਦਾ ਸੁਪਨਾ ਸੀ ਕਿ ਮੈਂ ਇੱਕ ਬਹੁਤ ਵੱਡਾ ਸਿੰਗਰ ਬਣਾ ਅਤੇ ਉਹਨਾਂ ਦਾ ਸੁਪਨਾ ਤਾਂ ਪੂਰਾ ਹੋਇਆ ਨਹੀਂ ਅਤੇ ਮੈਂ ਹੁਣ ਉਹਨਾਂ ਦਾ ਸੁਪਨਾ ਪੂਰਾ ਕਰਾਂਗੀ ਅਤੇ ਬਹੁਤ ਵੱਡੀ ਸਿੰਗਰ ਬਣਾਂਗੀ।
ਫਿਰ ਕਿੱਥੋਂ ਸਿੱਖਣ ਜਾਂਦੇ ਤੁਸੀਂ? ਘਰ ਹੀ ਰਿਆਜ਼ ਕਰਦੇ ਕਿ ਕੋਈ ਉਸਤਾਦ?
ਹਾਂਜੀ, ਨਹੀਂ, ਮੇਰੇ ਮੇਰੇ ਗੁਰੂ ਜੀ ਬਟਾਲੇ ਤੋਂ ਮਾਸਟਰ ਸਰਦਾਰੀ ਲਾਲ ਜੀ ਨੇ।
ਕਿੰਨੇ ਵਜੇ ਸਵੇਰ ਨੂੰ ਉੱਠਦੇ ਹੋ? ਪੜ੍ਹਾਈ ਵੀ ਹੈ, ਨਾਲ ਰਿਆਜ਼ ਵੀ ਕਰਨਾ, ਫਿਰ ਕਿੱਦਾਂ ਕਰਦੇ ਹੋ?
ਹਾਂਜੀ, ਮੈਂ ਸਵੇਰੇ 4 ਵਜੇ ਉੱਠਦੀ ਹਾਂ, ਫਿਰ ਮੈਂ ਪਾਠ ਕਰਦੀ ਹਾਂ, ਉਸ ਤੋਂ ਬਾਅਦ ਮੈਂ ਰਿਆਜ਼ ਕਰਦੀ ਹਾਂ, ਫਿਰ ਸਕੂਲ ਜਾਂਦੀ ਹਾਂ, ਸਕੂਲ ਤੋਂ ਆ ਕੇ ਟਿਊਸ਼ਨ ਜਾਂਦੀ ਹਾਂ, ਫਿਰ ਆ ਕੇ ਰਿਆਜ਼ ਕਰਦੀ ਹਾਂ।
ਜੀ ਕਦੇ ਬਿਨਾਂ ਸੀਸ ਤੋਂ, ਕਦੇ ਬਿਨਾਂ ਫੀਸ ਤੋਂ, ਉਹ ਸਾਡੀ ਵੱਖਰੀ ਐ ਫਤਿਹ ਨਹੀਂ ਉਹ ਕੀਤੀ ਰੀਸ ਤੋਂ। ਜੀ ਕਦੇ ਬਿਨਾਂ ਸੀਸ ਤੋਂ, ਕਦੇ ਬਿਨਾਂ ਫੀਸ ਤੋਂ, ਸਾਡੀ ਵੱਖਰੀ ਐ ਫਤਿਹ ਨਹੀਂ ਉਹ ਕੀਤੀ ਰੀਸ ਤੋਂ। ਹੋ ਪਾੜ ਕੇ ਕਿਤਾਬਾਂ ਦਾ ਪਲੇਂਦੇ ਅਸਲਾ, ਲੰਡਨ 'ਚ ਜਾ ਕੇ ਵੈਰੀ ਘੇਰਦਾ। ਸੂਰਮੇ ਦਲੇਰ ਦਾ, ਸਿੰਘ ਨਾਮ ਸ਼ੇਰ ਦਾ, ਲੰਗਰਾਂ 'ਚ ਦੇਗ ਲੋੜ ਪਵੇ ਤੇਗ ਫੇਰਦਾ। ਸੂਰਮੇ ਦਲੇਰ ਦਾ, ਸਿੰਘ ਨਾਮ ਸ਼ੇਰ ਦਾ, ਲੰਗਰਾਂ 'ਚ ਦੇਗ ਲੋੜ ਪਵੇ ਤੇਗ ਫੇਰਦਾ। ਹੋ ਭਾਈ ਲਹਿਣਾ ਸਿੰਘ ਸਾਡਾ ਸੀ ਮਜੀਠੀਆ ਤੇ ਸਿੱਖ ਵਿਗਿਆਨੀ ਤੋਪ ਦਾ। ਹੱਥ ਲਾ ਕੇ ਸੀ ਪਤਾਲੀ ਲੋਕ ਮਰਦਾ ਵੇ ਭੁਰਾ ਜਮਾਂ ਜੰਗ ਤੋਪ ਦਾ। ਉਹ ਬਾਬਾ ਦੀਪ ਸਿੰਘ ਖੰਡਾ 18 ਸੇਪ ਦਾ, ਪਤਾ ਲੱਗਦਾ ਸੀ ਉੱਠਦੇ ਹਨੇਰ ਦਾ। ਸੂਰਮੇ ਦਲੇਰ ਦਾ, ਸਿੰਘ ਨਾਮ ਸ਼ੇਰ ਦਾ, ਲੰਗਰਾਂ 'ਚ ਦੇਗ ਲੋੜ ਪਵੇ ਤੇਗ ਫੇਰਦਾ। ਹੋ।
ਆਪਾਂ ਗੱਲ ਵੀ ਕਰਦੇ ਇਹਨਾਂ ਦੇ ਪਾਪਾ ਦੇ ਨਾਲ, ਸੁਪਨਾ ਪੂਰਾ ਕਰਦੇ ਪਏ।
ਹਾਂਜੀ ਸਰ, ਬੱਚੇ ਬਹੁਤ ਮਿਹਨਤ ਕਰ ਰਹੇ ਆ। ਜਿਹੜਾ ਮੇਰਾ ਸੁਪਨਾ ਸੀ, ਅੱਜ ਉਹ ਬੱਚੇ ਕਰ ਰਹੇ ਆ ਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਆ ਵੀ ਮੇਰੇ ਬੱਚੇ ਇੰਨੇ ਲਾਇਕ ਆ, ਮਿਹਨਤ ਕਰ ਰਹੇ ਆ ਤੇ ਮਿਹਨਤ ਕਰਕੇ ਉਹ ਵਧੀਆ ਸਿੰਗਰ ਜਿਹੜੇ ਉਹ ਬਣਨਗੇ।
ਫਿਰ ਕਿੰਨੀ ਕੁ ਮਿਹਨਤ ਲੱਗਦੀ ਪਈ ਹੈ ਬੱਚਿਆਂ ਨੂੰ ਉਠਾਉਣਾ ਵਾ, ਫਿਰ ਗਾਉਣਾ ਵੀ ਹੈ ਉਹਨਾਂ ਨੇ, ਫਿਰ ਰਿਆਜ਼ ਵੀ ਕਰਨਾ ਵਾ, ਸਕੂਲ ਵੀ ਜਾਣਾ ਫਿਰ?
ਸਰ, ਬਹੁਤ ਮਿਹਨਤ ਕਰ ਰਹੇ ਆ ਬੱਚੇ, ਬੜਾ ਸਟਰਗਲ ਵਾ। ਕਈ ਵਾਰ ਇਹਨਾਂ ਨੂੰ ਮੇਲਿਆਂ ਦੇ ਵਿੱਚ ਮੈਂ ਲੈ ਕੇ ਜਾਂਦਾ ਵਾਂ, ਜਗਰਾਤੇ ਵੀ ਸਾਨੂੰ ਕਈ ਵਾਰ ਬੁੱਕ ਹੁੰਦੇ, ਉਹਨਾਂ 'ਚ ਵੀ ਜਾਣਾ। ਮੇਲਿਆਂ ਵਾਲਿਆਂ ਦੇ ਵੀ ਫੋਨ ਆਉਂਦੇ ਕਈ ਵਾਰ, ਇੰਨੀ ਗਰਮੀ ਦੇ ਵਿੱਚ ਦੁਪਹਿਰੇ ਮੋਟਰਸਾਈਕਲ ਤੇ ਲੈ ਕੇ ਬੱਚਿਆਂ ਨੂੰ ਜਾਣਾ ਤੇ ਮੇਲੇ ਦੇ ਵਿੱਚ ਵੀ ਗਰਮੀ ਹੋਣੀ, ਪਰ ਚਲੋ ਪ੍ਰਬੰਧਕਾਂ ਨਾਲ ਸਾਡੀ ਗੱਲ ਹੋਈ ਹੁੰਦੀ, ਸਾਨੂੰ ਬੁਲਾਇਆ ਹੁੰਦਾ, ਟਾਈਮ ਸਾਨੂੰ ਮਿਲ ਜਾਂਦਾ, ਪਰ ਸਟਰਗਲ ਕਰਨਾ ਪੈਂਦਾ ਮਿਹਨਤ ਵਾਸਤੇ, ਤੁਹਾਨੂੰ ਪਤਾ ਕਾਮਯਾਬ ਹੋਣ ਵਾਸਤੇ।
ਸੋਸ਼ਲ ਮੀਡੀਆ ਦੇ ਬੱਚੇ ਜਿਹੜੇ ਬੜੇ ਫੇਮਸ ਹੋਏ ਦੇ।
ਹਾਂਜੀ, ਸੋਸ਼ਲ ਮੀਡੀਆ ਦੇ ਉੱਤੇ ਬੱਚਿਆਂ ਦੇ ਬਹੁਤ ਸਾਰੇ ਵਿਊ ਨੇ ਔਰ ਪਿੱਛੇ ਜੇ ਥੋੜ੍ਹੇ ਦਿਨ ਹੋਏ ਆ, ਪਿਛਲੇ ਦਿਨੀਂ ਇਹਦੀ ਬੇਟੀ ਦੀ ਸੋਸ਼ਲ ਮੀਡੀਆ ਦੇ ਉੱਤੇ ਛੋਟੀ ਜਿਹੀ ਕਲਿੱਪ ਇੱਕ ਬੜੀ ਧੀਆਂ ਵਾਲਾ Song ਜਿਹੜਾ ਬਹੁਤ ਮਸ਼ਹੂਰ ਹੋਇਆ ਔਰ 2 ਮਿਲੀਅਨ ਤੋਂ ਵੱਧ ਉਸ ਕਲਿੱਪ ਨੂੰ ਜਿਹੜੇ ਵਿਊ ਹੋਏ ਨੇ ਔਰ ਬਹੁਤ ਸਾਰਾ ਲੋਕਾਂ ਨੇ ਪਿਆਰ ਬਖਸ਼ਿਆ, ਮੇਰੇ ਨਗਰ ਨੇ ਵੀ ਬਹੁਤ ਸਾਰਾ ਪਿਆਰ ਬਖਸ਼ਿਆ। ਬਾਹਰੋਂ ਲੋਕਾਂ ਦੇ ਬਹੁਤ ਸਾਰੇ ਫੋਨ ਆਉਂਦੇ ਨੇ ਔਰ ਇਹਦੀ ਬੱਚੇ ਦੀ ਆਈਡੀ ਜਿਹੜੀ ਇੰਸਟਾਗ੍ਰਾਮ ਦੇ ਉੱਤੇ ਸਿਮਰਨ ਸੇਖਵਾਂ ਦੇ ਨਾਲ ਬਣੀ ਹੋਈ ਆ, ਹੈਸ਼ ਪਾ ਕੇ 440, ਤੁਸੀਂ ਕੱਢ ਕੇ ਦੇਖ ਸਕਦੇ ਜੇ ਬੱਚੀ ਦੀ ਆਈਡੀ।
ਦੇਖਿਆ ਜਾਏ ਤੇ ਉਹ ਆਈਡੀ ਨੂੰ ਕਹਿੰਦੇ ਕਿਸੇ ਸੰਗੀਤਕਾਰ ਨੇ ਵੀ ਉਹਨੂੰ ਸ਼ੇਅਰ ਕੀਤਾ।